ਰੇਲਵੇ ਸਟੇਸ਼ਨ ਤੇ ਭਿਆਨਕ ਅੱਗ ਲੱਗੀ ਹੋਈ ਹੈ। ਰੇਲਵੇ ਸਟੇਸ਼ਨ ਦੇ ਸਿਗਨਲ ਸਟੋਰ 'ਚ ਭਿਆਨਕ ਅੱਗ ਲੱਗੀ ਦੱਸੀ ਜਾ ਰਹੀ ਹੈ। ਅੱਗ ਲੱਗਣ ਦੇ ਕਾਰਨ ਰੇਲਵੇ ਸਟੇਸ਼ਨ ਤੇ ਹੜਕੰਪ ਮਚ ਗਿਆ। ਕਰੀਬ 2 ਕਿਲੋਮੀਟਰ ਤੱਕ ਧੂਏ ਦਾ ਗੁਬਾਰ ਉੱਚਾ ਉੱਚਾ ਉੱਠਦਾ ਵਿਖਾਈ ਦਿੱਤਾ। ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਤੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਮੌਕੇ ਤੇ ਹੁਣ ਮੌਜੂਦ ਨੇ। ਅੱਗ ਦਾ ਭਾਂਬੜ ਮਚਿਆ ਹੋਇਆ ਹੈ। ਕਿਸ ਤਰੀਕੇ ਨਾਲ ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਵੇਖੀਆਂ ਜਾ ਸਕਦੀਆਂ ਨੇ।
ਹਾਂਜੀ, ਇਹ ਕਾਹਦਾ ਗੋਦਾਮ ਹੈ?
ਉੱਪਰ ਅਸਮਾਨ ਤੱਕ ਉੱਠਦਾ ਕਾਲੇ ਧੂਏ ਦਾ ਗੁਬਾਰ ਸਾਫ਼ ਤੌਰ ਤੇ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ। News18 ਸਭ ਤੋਂ ਪਹਿਲਾਂ ਤਸਵੀਰਾਂ ਅਸੀਂ ਵੇਖ ਰਹੇ ਨੇ, ਤਸਵੀਰਾਂ ਨੇ ਜਲੰਧਰ ਸਿਟੀ ਰੇਲਵੇ ਸਟੇਸ਼ਨ ਦੀ, ਜਿੱਥੇ ਕਿ ਭਿਆਨਕ ਅੱਗ ਲੱਗੀ। ਹਾਲਾਂਕਿ ਕੀ ਕਾਰਨ ਰਹੇ, ਕਿਉਂ ਅੱਗ ਲੱਗੀ ਹੈ, ਜਾਂਚ ਦਾ ਵਿਸ਼ਾ ਹੈ, ਪਰ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਤਿੰਨ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਤੇ ਕਰੀਬ 2 ਕਿਲੋਮੀਟਰ ਤੱਕ ਧੂਏ ਦਾ ਗੁਬਾਰ ਉੱਠਦਾ ਹੋਇਆ ਵਿਖਾਈ ਦੇ ਰਿਹਾ ਹੈ।
ਹਾਂਜੀ, ਇਹ ਕਾਹਦਾ ਗੋਦਾਮ ਹੈ?
ਕੀ ਇਸ ਦੇ ਅੰਦਰ ਵੀ ਕੋਈ ਮੌਜੂਦ ਸੀ, ਜਾਂਚ ਦਾ ਵਿਸ਼ਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਫੋਨ ਲਾਈਨ ਤੇ ਜੁੜੇ ਨੇ। ਸਹਿਜ, ਕੀ ਕੁਝ ਕਾਰਨ ਰਹੇ ਅੱਗ ਲੱਗਣ ਦੇ? ਕੀ ਸਿਟੀ ਰੇਲਵੇ ਸਟੇਸ਼ਨ ਦੇ ਇਸ ਦੇ ਅੰਦਰ ਵੀ ਕੋਈ ਸ਼ਖਸ ਮੌਜੂਦ ਸੀ, ਕੋਈ ਜਾਨੀ ਨੁਕਸਾਨ?
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਜਿਹੜਾ ਹੈਗਾ ਗੋਦਾਮ ਹੈ ਸਟੇਸ਼ਨ ਤੋਂ ਥੋੜਾ ਹਟ ਕੇ ਹੈਗਾ, ਲੇਕਿਨ ਇਸ ਦੇ ਬਾਹਰ ਦੱਸਿਆ ਜਾ ਰਿਹਾ ਹੈ ਕਿ ਕੂੜੇ ਦਾ ਢੇਰ ਸੀਗਾ ਜਿੱਥੇ ਅੱਗ ਲੱਗੀ ਹੋਈ ਸੀ, ਜਿਹਦੇ ਕਰਕੇ ਜਿਹੜੀ ਬੇਲ ਹੈ ਉਹ ਲਟਕ ਕੇ ਅੰਦਰ ਆ ਰਹੀ ਸੀ, ਉਹਦੇ ਕਰਕੇ ਅੱਗ ਉਹਨੇ ਫੜ ਲਈ। ਤਾਂ ਉਹ ਜਿਹੜੇ ਗੋਦਾਮ ਦੇ ਅੰਦਰ ਅੱਗ ਆ ਜਾਂਦੀ ਹੈ ਤਾਂ ਅੱਗ ਜਿਹੜਾ ਕੀ ਹੈ ਉੱਥੇ ਪਲਾਸਟਿਕ ਦਾ ਸਮਾਨ ਪਿਆ ਸੀਗਾ, ਇਲੈਕਟ੍ਰੀਕਲ ਸਮਾਨ ਪਿਆ ਸੀਗਾ, ਤਾਂ ਉਹ ਅੱਗ ਜਿਹੜਾ ਕੀ ਹੈ ਭਾਂਬੜ ਮੱਚ ਜਾਂਦਾ ਹੈ। ਤਾਂ ਅੱਗ ਵਧਣ ਕਰਕੇ ਜਿਹੜਾ ਕੀ ਹੈ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਕਿਉਂਕਿ ਕਾਲਾ ਧੂੰਆਂ ਨਿਕਲਦਾ, ਜ਼ਹਿਰੀਲਾ ਧੂੰਆਂ ਜਿਹੜਾ ਕੀ ਹੈ ਪਲਾਸਟਿਕ ਦਾ ਸਮਾਨ ਔਰ ਕੈਮੀਕਲ ਸੀਗਾ, ਤਾਂ ਉਸ ਕਰਕੇ ਜਿਹੜਾ ਕੀ ਹੈ ਲੋਕਾਂ ਦੇ ਵਿੱਚ ਹੜਕੰਪ ਮਚ ਜਾਂਦਾ। ਤਾਂ ਹੁਣ ਫਾਇਰ ਬ੍ਰਿਗੇਡ ਦੀ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣਾ ਜਿਹੜਾ ਕੀ ਹੈ ਸ਼ੁਰੂ ਕਰ ਦਿੱਤਾ ਹੈਗਾ। ਜੀ ਸਰਬਜੋਤ।
ਸਹਿਜ, ਮੌਜੂਦਾ ਸਥਿਤੀ ਕੀ ਕੁਝ ਹੈ? ਕਿੰਨੀ ਕੁ ਦੇਰ ਲੱਗੇਗੀ ਅੱਗ ਤੇ ਕਾਬੂ ਪਾਉਣ ਦੇ ਲਈ? ਤੁਸੀਂ ਕਿਹਾ ਕਿ ਅੰਦਰ ਕੈਮੀਕਲ ਮੌਜੂਦ ਸੀ, ਪਲਾਸਟਿਕ ਦਾ ਸਾਮਾਨ ਹੈ, ਹੋਰ ਵੀ ਕਈ ਚੀਜ਼ਾਂ ਮੌਜੂਦ ਨੇ।
ਬਿਲਕੁਲ ਜੀ ਬਿਲਕੁਲ, ਜਿਹੜਾ ਦੱਸਿਆ ਗਿਆ 1 ਵਜੇ ਦੇ ਕਰੀਬ ਅੱਗ ਲੱਗੀ ਤੇ 2:30 ਜਿਹੜਾ ਕਿ ਵੱਜ ਚੁੱਕੇ ਨੇ, 1.5 ਘੰਟਾ ਹੋ ਗਿਆ ਕਾਬੂ ਪਾਉਣ 'ਚ। ਹੋਰ ਕੁਝ ਦੇਰ ਦੇ ਵਿੱਚ ਇਸ ਤੇ ਕਾਬੂ ਤਾਂ ਪਾ ਲਿੱਤਾ ਜਾਵੇਗਾ, ਲੇਕਿਨ ਜਿਹੜਾ ਰੇਲਵੇ ਦਾ ਸਾਰਾ ਸਮਾਨ ਉਹ ਸੜ ਕੇ ਜਿਹੜਾ ਕੀ ਹੈ ਸੁਆਹ ਹੋ ਚੁੱਕਿਆ ਹੈ। ਤਾਂ ਹੋਰ ਕੁਝ ਦੇਰ ਦੇ ਵਿੱਚ ਫੋਮ ਦਾ ਇਸਤੇਮਾਲ ਵੀ ਤੁਹਾਨੂੰ ਦੱਸ ਦਈਏ, ਇਸ ਅੱਗ ਤੇ ਬੁਝਾਉਣ ਵਿੱਚ ਫੋਮ ਦਾ ਵੀ ਇਸਤੇਮਾਲ ਕੀਤਾ ਗਿਆ ਤਾਂ ਕਿ ਅੱਗ ਜਿਹੜਾ ਕਿ ਜਲਦੀ ਕਾਬੂ ਪਾ ਲਿੱਤਾ ਜਾਵੇ, ਕਿਉਂਕਿ ਇਲੈਕਟ੍ਰੀਕਲ ਸਮਾਨ ਹੈ।
ਸਹਿਜ, ਜਦੋਂ ਇਸ ਗਡਾਊਨ ਨੂੰ ਅੱਗ ਲੱਗੀ, ਕੀ ਇਸ ਗਡਾਊਨ ਦੇ ਅੰਦਰ ਕੋਈ ਮੌਜੂਦ ਸੀ?
ਜੀ ਨਹੀਂ, ਬਿਲਕੁਲ ਗੋਦਾਮ ਹੀ ਬਚਾਅ ਰਿਹਾ ਕਿ ਗੋਦਾਮ ਦੇ ਅੰਦਰ ਕੋਈ ਨਹੀਂ ਸੀਗਾ, ਇਸ ਕਰਕੇ ਜਿਹੜਾ ਕੀ ਹੈ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਤਾਂ ਮਾਲੀ ਨੁਕਸਾਨ ਜਿਹੜਾ ਕੀ ਹੈ ਸਰਕਾਰੀ ਸਮਾਨ ਦਾ ਬਹੁਤ ਹੋਇਆ ਹੈ। ਜੀ ਸਰਬਜੋਤ।
ਜੀ, ਬਹੁਤ ਬਹੁਤ ਸ਼ੁਕਰੀਆ ਸਹਿਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਸੀ, ਅੱਗ ਵੱਧਦੀ ਵੱਧਦੀ ਗਡਾਊਨ 'ਚ ਉੱਥੇ ਨਜ਼ਦੀਕ ਜਾ ਵੜੀ, ਜਿਸ ਸਭ ਦੇ ਚਲਦੇ ਗਡਾਊਨ 'ਚ ਪਏ ਸਮਾਨ ਨੂੰ ਭਿਆਨਕ ਅੱਗ ਲੱਗੀ। ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਕਰੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ।
ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੇ ਸਿਗਨਲ ਸਟੋਰ ਤੇ ਅੱਜ ਭਿਆਨਕ ਅੱਗ ਲੱਗ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਭਿਆਨਕ ਅੱਗ ਲੱਗੀ ਹੈ। ਤੇ ਅੱਗ ਲੱਗਣ ਤੋਂ ਬਾਅਦ ਜਿਹੜਾ ਕਿ ਦਮਕਲ ਵਿਭਾਗ ਦੀ ਟੀਮ ਨੂੰ ਮੌਕੇ ਤੇ ਬੁਲਾ ਲਿੱਤਾ ਗਿਆ। ਦਮਕਲ ਵਿਭਾਗ ਦੀ ਟੀਮ ਵੱਲੋਂ ਜਿਹੜਾ ਕੀ ਹੈ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ ਗਿਆ, ਲੇਕਿਨ ਧੂੰਆਂ ਜਿਹੜਾ ਕੀ ਹੈ ਜ਼ਹਿਰੀਲਾ ਧੂੰਆਂ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿਆਂ, ਅੱਜ 1 ਵਜੇ ਦੇ ਕਰੀਬ ਇਹ ਜਿਹੜਾ ਸਿਗਨਲ ਸਟੋਰ ਹੈ, ਸਿਗਨਲ ਸਟੋਰ ਦਾ ਸਮਾਨ ਇੱਥੇ ਜਿਹੜਾ ਕੀ ਹੈ ਪਿਆ ਹੁੰਦਾ, ਜਿੰਨੇ ਵੀ ਸਿਗਨਲ ਰੇਲਵੇ ਦੇ ਲਈ ਕੰਮ ਆਉਂਦੇ ਨੇ, ਉਹਦਾ ਸਾਰਾ ਸਟੋਰ ਇੱਥੇ ਸਮਾਨ ਕੀਤਾ ਹੁੰਦਾ। ਤਾਂ ਉੱਥੇ ਜਿਹੜੀ ਕੀ ਹੈ ਅੱਜ ਅੱਗ ਲੱਗ ਜਾਂਦੀ ਹੈ। ਤਾਂ ਅੱਗ ਲੱਗਣ ਤੋਂ ਬਾਅਦ ਜਿਹੜਾ ਕਾਲਾ ਧੂੰਆਂ ਉਹ 2 ਕਿਲੋਮੀਟਰ ਦੂਰ ਤੱਕ ਦਿਖਣਾ ਸ਼ੁਰੂ ਹੋ ਜਾਂਦਾ ਹੈ। ਤਾਂ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਜਿਹੜੀ ਕੀ ਹੈ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ। ਤਾਂ ਹੁਣ ਜਿਹੜਾ ਕੀ ਹੈ ਤਿੰਨ ਟੀਮਾਂ ਜਿਹੜੀ ਕਿ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਜਿਹੜਾ ਕੀ ਹੈ ਜਦੋਂ ਪਾਣੀ ਪਾਇਆ ਗਿਆ, ਫੋਮ ਦੇ ਵਿੱਚ ਜਿਹੜਾ ਕਿ ਇਸਤੇਮਾਲ ਕੀਤਾ ਜਾ ਰਿਹਾ, ਕਿਉਂਕਿ ਇਲੈਕਟ੍ਰੀਕਲ ਜਿਹੜਾ ਕਿ ਸਮਾਨ ਬਹੁਤ ਇਹਦੇ ਵਿੱਚ ਪਿਆ ਹੋਇਆ, ਤਾਂ ਇਸ ਕਰਕੇ ਫੋਮ ਦੇ ਨਾਲ ਅੱਗ ਨੂੰ ਕਾਬੂ ਪਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਜਿਹੜਾ ਕਿ ਕੋਲ ਦੀ ਹੋ ਕੇ ਵੀ ਥੋੜਾ ਦਿਖਾ ਦਿੰਦੇ ਆ, ਤਾਂ ਜਿਸ ਨਾਲ ਜਿਹੜਾ ਕਿ ਅੱਗ ਜਿਹੜੀ ਕੀ ਹੈ ਬਹੁਤ ਜ਼ਿਆਦਾ ਵਧਦੀ ਹੋਈ ਨਜ਼ਰ ਆ ਰਹੀ ਹੈ। ਕਾਰਨ ਜਿਹੜਾ ਕਿ ਅੱਗ ਦਾ ਹਾਲੇ ਸਪਸ਼ਟ ਨਹੀਂ ਹੋ ਪਾਇਆ, ਕਿਉਂਕਿ ਫਿਲਹਾਲ ਇਨੀਸ਼ੀਅਲ ਸਟੇਜ ਤੇ ਜਿਹੜਾ ਕੀ ਹੈ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਰਪੀਐਫ ਦੀ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ, ਫਾਇਰ ਬ੍ਰਿਗੇਡ ਦੀ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ, ਤਾਂ ਜਿਹੜਾ ਕੀ ਹੈ ਅੱਗ ਨੂੰ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤਾਂ ਤਸਵੀਰਾਂ ਨੇ ਤੁਹਾਡੇ ਨਾਲ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀਆਂ, ਜਿੱਥੇ ਫਿਲਹਾਲ ਤਿੰਨ ਫਾਇਰ ਬ੍ਰਿਗੇਡ ਦੀ ਟੀਮਾਂ ਮੌਕੇ ਤੇ ਕੰਮ ਕਰ ਰਹੀਆਂ ਨੇ ਔਰ ਇਸੇ ਦੌਰਾਨ ਆਰਪੀਐਫ ਦੀ ਟੀਮਾਂ ਵੀ ਜਿਹੜੀ ਕਿ ਮੌਕੇ ਤੇ ਪਹੁੰਚ ਚੁੱਕੀਆਂ ਨੇ। ਤਾਂ ਹੋਰ ਵੀ ਜਿਹੜੀ ਵਧੇਰੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ।